ਗੁਆਂਢੀਆਂ ਨੇ ਵੇਖਿਆ ਵੀ ਸੱਪ ਫਿਰਦੇ ਸੀ ਤੇ ਉਹ ਲੜ ਗਿਆ ਜੀ। ਵੀਹ ਪੱਚੀ ਦਿਨਾਂ ਬਾਅਦ ਸੂ ਪੈਣਾ ਸੀ ਉਹਨੇ। ਪੁੱਤਾਂ ਤੋਂ ਵੱਧ ਮੈਂ ਪਾਲੀ ਸੀ, ਬੱਚਿਆਂ ਦਾ ਵੀ ਮੋਹ ਬਹੁਤ ਜ਼ਿਆਦਾ ਸੀ। ਇੱਕ ਘਰ ਦਾ ਸਮਝੋ ਮੈਂਬਰ ਸੀ ਸਾਡਾ। ਹਾਲਾਤ ਬਹੁਤ ਮਾੜੇ ਘਰ ਦੇ।
ਕਦੀ ਵਿਆਜ 'ਤੇ ਕਿਸੇ ਤੋਂ ਫੜ ਲਈਦੇ ਨੇ, ਕਦੀ ਕਿਸੇ ਰਿਸ਼ਤੇਦਾਰ ਤੋਂ ਲੈ ਲਈਦੇ ਨੇ। ਦਿਹਾੜੀ ਦਿਹੂੜੀ ਕਰਕੇ ਹੀ ਅਸੀਂ ਗੁਜ਼ਾਰਾ ਘਰ ਦਾ ਜਿਹੜਾ ਚਲਾ ਰਹੇ ਹਾਂ ਬਸ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕ ਐਸਾ ਗੁਰਸਿੱਖ ਪਰਿਵਾਰ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ, ਜਿਸ ਦੇ ਘਰ ਦੇ ਹਾਲਾਤ ਇੰਨੇ ਕੁ ਨਾਜ਼ੁਕ ਹੈ ਕਿ ਕਿਸੇ ਟਾਈਮ ਇਸ ਪਰਿਵਾ- ਪਰਿਵਾਰ ਨੂੰ ਭੁੱਖਾ ਵੀ ਜਿਹੜਾ ਉਹ ਸੌਣਾ ਪੈਂਦਾ। ਇੱਕ ਮੱਝ ਸੀਗੀ, ਉਸ ਨੂੰ ਦੋ ਦਿਨ ਪਹਿਲਾਂ ਸੱਪ ਜਿਹੜਾ ਉਹ ਲੜ ਗਿਆ ਤੇ ਮੱਝ ਮਰ ਗਈ। ਪੰਜ ਧੀਆਂ, ਉਹਨਾਂ ਧੀਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਜਾਨਵਰ ਕੋਈ ਵੀ ਹੋਵੇ ਉਸ ਨਾਲ ਮੋਹ ਪੈ ਜਾਂਦਾ, ਉਸ ਨਾਲ ਪਿਆਰ ਜਿਹੜਾ ਉਹ ਪੈ ਜਾਂਦਾ। ਤੇ ਹੁਣ ਉਹਨਾਂ ਬੱਚੀਆਂ ਦਾ ਜਿਹੜਾ ਰੋ ਰੋ ਬੁਰਾ ਹਾਲ ਆ। ਘਰ ਦਾ ਮੁਖੀ ਪੀਲੀਏ ਨਾਲ ਬਿਮਾਰ ਆ, ਉਸ ਦਾ ਜਿਹੜੀ ਇਲਾਜ ਆ ਉਹ ਚੱਲ ਰਿਹਾ, ਪਰ ਉਸ ਕੋਲ ਵੀ ਕਿਸੇ ਟਾਈਮ ਦਵਾਈ ਲਈ ਪੈਸੇ ਜਿਹੜੇ ਆ ਉਹ ਨਹੀਂ ਹੁੰਦੇ। ਸਭ ਤੋਂ ਪਹਿਲਾਂ ਤੁਹਾਨੂੰ ਘਰ ਦੇ ਹਾਲਾਤ ਦਿਖਾ ਦਿੰਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਦੀਆਂ ਹਨ। ਇਹ ਘਰ ਦਾ ਮੁਖੀ ਹੈ ਜਿਸ ਨੂੰ ਪੀਲੀਆ ਹੋਇਆ ਹੋਇਆ, ਤਾਂ ਦਵਾਈ ਜਿਹੜੀ ਚੱਲ ਰਹੀ ਆ, ਤਾਂ ਕਿਸੇ ਟਾਈਮ ਦਵਾਈ ਲਈ ਪੈਸੇ ਜਿਹੜੇ ਆ ਉਹ ਨਹੀਂ ਹੁੰਦੇ। ਇਹ ਬੱਚੀਆਂ ਛੋਟੀਆਂ ਛੋਟੀਆਂ ਅੰਮ੍ਰਿਤਧਾਰੀ ਆ, ਜਿਨ੍ਹਾਂ ਦਾ ਰੋ ਰੋ ਬੁਰਾ ਹਾਲ ਆ। ਪੜ੍ਹਾਈ ਵੀ ਇਹਨਾਂ ਵਿੱਚੋਂ ਅਹ, ਕੁਝ ਬੱਚਿਆਂ ਦੀ ਪੜ੍ਹਾਈ ਵੀ ਜਿਹੜੀ ਆ ਉਹ ਛੁੱਟ ਚੁੱਕੀ ਆ। ਵੱ- ਇਹ ਵੱਡੀ ਬੇਟੀ ਆ ਜਿਸ ਨੇ ਪਲੱਸ ਟੂ ਜਿਹੜੀ ਆ ਉਹ ਕੀਤੀ ਹੋਈ ਆ, ਤੇ ਘਰ ਵਿੱਚ ਪੈਸਾ ਨਾ ਹੋਣ ਕਾਰਨ, ਖਰਚਾ ਨਾ ਹੋਣ ਕਾਰਨ ਪੜ੍ਹਾਈ ਜਿਹੜੀ ਆ ਉਹ ਛੁੱਟ ਚੁੱਕੀ ਆ। ਤਾਂ ਗੱਲਬਾਤ ਵੀ ਅਹ, ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰ ਨਾਲ। ਅਹ, ਬਾਈ ਜੀ, ਨਾਮ ਕੀ ਹੈ ਤੁਹਾਡਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ। ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਦਾ ਜੀ।
ਦਿਹਾੜੀ।
ਹਾਂਜੀ।
ਮੱਝ ਨੂੰ ਕੀ ਹੋ ਗਿਆ ਸੀ?
ਬਸ ਪਤਾ ਹੀ ਨਹੀਂ ਜੀ, ਫਿਰਦਾ ਤੁਰਦਾ ਕਿਤੇ ਝੋਨੇ 'ਚੋਂ ਗੁਆਂਢੀਆਂ ਨੇ ਵੇਖਿਆ ਵੀ ਸੱਪ ਫਿਰਦੇ ਸੀ ਤੇ ਉਹ ਲੜ ਗਿਆ ਜੀ। ਵੀਹ ਪੱਚੀ ਦਿਨਾਂ ਬਾਅਦ ਸੂ ਪੈਣਾ ਸੀ ਉਹਨੇ। ਤੇ ਨਿੱਕੀ ਜਿਹੀ ਬੱਚਿਆਂ ਤੋਂ ਵੱਧ ਝੋਟੀ ਪਾਲੀ ਸੀਗੀ, ਦਾਨ ਕੀਤੀ ਸੀ ਕਿਸੇ ਨੇ, ਸੀਰ ਕਰਦਾ ਸੀ ਮੈਂ ਉਦੋਂ। ਤੇ ਅਚਾਨਕ ਉਹਦੀ ਜੀ ਮੈਂ ਗਿਆ, ਡਾਕਟਰ ਸਾਹਿਬ ਸੱਦਿਆ ਜੀ, ਉਹ ਟੀਕੇ ਲਾ ਕੇ ਕੁਛ ਦਵਾਈ ਲਿਖ ਕੇ ਮੈਨੂੰ ਦੇ ਗਿਆ ਵੀ ਦਵਾ ਜਾ ਇਹਨੂੰ ਲਿਆਣ ਕੇ ਆਹ ਟੀਕੇ ਤਿੰਨ ਹੋਰ ਲਾ ਦੇ ਅੱਧੇ ਘੰਟੇ ਬਾਅਦ। ਤੇ ਕੁਛ ਮਾਇਆ ਉਹ ਲੈ ਗਿਆ ਜੀ ਜਿਹੜੇ ਪੈਸੇ ਸੀਗੇ। ਤੇ ਔਖਾ ਸੌਖਾ ਮੈਂ ਪਹੁੰਚਿਆ ਉੱਥੇ ਪੈਸੇ ਲੈ ਕੇ ਤੇ ਉੱਥੋਂ ਦਵਾਈ ਲਈ। ਇੱਕ ਮੱਝ ਜਦੋਂ ਮੈਂ ਜਾਣ ਲੱਗਾ ਸੀ ਤੇ ਮੱਝ ਦਾ ਬਹੁਤ ਮੰਦਾ ਹਾਲ ਸੀ, ਬਹੁਤ ਤੜਫ ਰਹੀ ਸੀ। ਮੇਰਾ ਛੱਡ ਕੇ ਜਾਣ ਨੂੰ ਜੀਅ ਨਹੀਂ ਸੀ ਕਰਦਾ। ਪੁੱਤਾਂ ਤੋਂ ਵੱਧ ਮੈਂ ਪਾਲੀ ਸੀ, ਬੱਚਿਆਂ ਦਾ ਵੀ ਮੋਹ ਬਹੁਤ ਜ਼ਿਆਦਾ ਸੀ। ਇੱਕ ਘਰ ਦਾ ਸਮਝੋ ਮੈਂਬਰ ਸੀ ਸਾਡਾ।
ਅਤੇ ਬੱਚੇ ਆਂਦੇ ਵੀ ਤੂੰ ਡੈਡੀ ਦਵਾਈ ਲਿਆ, ਮਹਾਰਾਜ ਭਲਾ ਕਰੂ, ਸੱਚੇ ਪਾਤਸ਼ਾਹ ਖਰੇ ਬਚ ਹੀ ਜਾਵੇ। ਮੈਂ ਕਿਹਾ ਕਿਤੇ ਦਵਾਈ ਖਣੋਂ ਗੱਲ ਨਾ ਰਹਿ ਜੇ। ਮੈਂ ਮੈਡੀਕਲ 'ਤੇ ਗਿਆ ਜੀ, ਦਵਾਈ ਲਈ ਉੱਥੋਂ ਅਤੇ ਦਵਾਈ ਲੈ ਕੇ ਅਜੇ ਦੁਕਾਨ 'ਚੋਂ ਬਾਹਰ ਨਿਕਲਿਆ ਜੀ, ਵੱਡੀ ਬੇਟੀ ਨੇ ਫੋਨ ਕਰਤਾ, ਕਹਿੰਦੇ ਆ ਡੈਡੀ ਮੱਝ ਤਾਂ ਮਰ ਚੁੱਕੀ। ਬਸ ਉਹਦਾ ਹੀ ਸਹਾਰਾ ਸੀ, ਉਹ ਵੀ ਖੁੱਸ ਗਿਆ। ਰੋਟੀ ਸੀ ਜਿਹੜੀ ਉਹ ਵੀ ਉਹਦਾ ਆਸਰੇ ਚੱਲਣੀ ਸੀ, ਘਰ ਦਾ ਗੁਜ਼ਾਰਾ ਲੂਣ ਮਿਰਚ ਵੀ ਦੋਧੀ ਨੂੰ ਦੁੱਧ ਪਾ ਕੇ ਕੋਈ ਘਰ ਦਾ ਖਰਚਾ ਗੁਜ਼ਾਰਾ ਚੱਲ ਪਊਗਾ।
ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਬਹੁਤ ਮਾੜੇ ਘਰ ਦੇ ਜੀ, ਤੁਸੀਂ ਵੇਖ ਹੀ ਰਹੇ ਜੀ।
ਮੰਗ ਕੀ ਕਰਦੇ ਹੋ? ਕਿਉਂਕਿ ਬਹੁਤ ਸਾਰੇ ਸਮਾਜ ਸੇਵੀ ਵੀਰ ਹੈਗੇ ਆ ਮਦਦ ਕਰਨ ਵਾਲੇ।
ਮੰਗ ਤਾਂ ਵੇਖੋ ਜੀ ਬੱਚਿਆਂ ਦੀ ਏ ਇਹੋ ਹੀ ਏ ਵੀ ਬੂਟਾਂ ਸਾਨੂੰ ਮਿਲ ਜੇ। ਵਾਰ ਵਾਰ ਮੈਨੂੰ ਵੀ ਇਹੋ ਗੱਲ ਆਂਦੇ, ਡੈਡੀ ਬੂਟਾਂ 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 ਹੀ ਕਰਦੇ ਰਹਿੰਦੇ ਜੀ, ਮੋਹ ਹੀ ਇੰਨਾ ਜ਼ਿਆਦਾ ਹੈ। ਅਤੇ ਇਹ ਆ ਵੀ ਚਲੋ ਜੋ ਕਰਜ਼ੇ ਨੇ ਸਾਡੇ, ਇੱਕ ਜਗ੍ਹਾ 'ਤੇ ਵੀ ਕਰਜ਼ਾ ਹੈ, ਇੱਕ ਬੱਕਰੀਆਂ ਦਾ ਲੋਨ ਸੀ, ਕੁਛ ਪਹਿਲਾਂ ਮਰ ਗਈਆਂ ਸੀ ਅਤੇ ਉਹ ਮਾਫ ਹੋ ਜੇ, ਜੇ ਸਰਕਾਰ ਚਾਹਵੇ ਤਾਂ ਬਹੁਤ ਕੁਛ ਕਰ ਸਕਦੀ ਜੀ। ਅਤੇ ਕੁਛ ਬੇਟੀਆਂ ਸਕੂਲ ਦੂਰ ਨੇ, ਪੜ੍ਹਾਈ ਦਾ ਮੁਸ਼ਕਲ ਏ ਅਤੇ ਵੇਖੋ ਪੜ੍ਹਾਈ ਜਿਹੜੀ ਪੈਸੇ ਨਾਲ ਹੀ ਹੁੰਦੀ ਹੈ। ਅਤੇ ਜਿਹੜੇ ਹੁਣ ਵੇਖ ਲਓ, ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਮੋਬਾਇਲ 'ਤੇ ਵੀ ਕੰਮ ਆਉਂਦਾ ਹੈ ਅਤੇ ਮੋਬਾਇਲ ਵੀ ਚੰਗਾ ਹੋਵੇ ਤਾਂ ਫੇਰ ਹੀ ਕੰਮ ਬੱਚੇ ਕਰਦੇ ਨੇ ਅਤੇ ਨੈੱਟ ਜਿਹੜਾ ਉਹ ਵੀ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ ਦਾ ਪੈਂਦਾ। ਅਤੇ ਹਾਲਾਤ ਤਾਂ ਬਹੁਤ ਮਾੜੇ, ਘਰ ਦਾ ਗੁਜ਼ਾਰਾ ਖੰਡ ਚਾਹ ਹੀ ਨਹੀਂ ਪੂਰੀ ਹੁੰਦੀ ਅਤੇ ਬਹੁਤ ਔਖਾ। ਕਦੀ ਕਿਸੇ ਕੁੜੀ ਦੇ ਮਾਸਟਰ ਨੂੰ ਕਹਿ ਦਈਦਾ ਵੀ ਭਾਈ ਸਾਹਿਬ ਹੁਣ ਕੰਮ, ਇਹ ਬੱਚੇ ਕਹਿੰਦੇ ਵੀ ਲੜਦੇ ਨੇ ਵੀ ਨੈੱਟ, ਹੁਣ ਨੈੱਟ ਕਿੱਥੋਂ ਆਵੇ ਜੀ। ਫਿਰ ਮਾਸਟਰ ਨੂੰ ਆਖੀਦਾ ਵੀ ਭਾਈ ਸਾਹਿਬ ਤੁਸੀਂ ਤਾਂ ਇਹਨਾਂ ਨੂੰ ਕਹੋਗੇ ਵੀ ਕੰਮ ਨਹੀਂ ਕਰਕੇ ਆਏ, ਪਰ ਬੱਚੇ ਹੁਣ ਨੈੱਟ ਨਹੀਂ ਹੈਗਾ ਅਤੇ ਪੈਸਿਆਂ ਨਾਲ ਨੈੱਟ ਪੈਂਦਾ ਜੀ। ਅਤੇ ਫਿਰ ਮਾਸਟਰ ਹੈਲਪ ਕਰ ਦਿੰਦੇ ਨੇ, ਕਦੀ ਕਿਸੇ ਬੇਟੀ ਦਾ ਪਾ ਦਿੰਦਾ ਨੈੱਟ, ਕਦੀ ਕਿਸੇ ਦਾ ਪਾ ਦਿੰਦਾ। ਬਸ ਕੀ ਕਰੀਏ, ਜੋ ਉਹਨੂੰ ਚੰਗਾ ਲੱਗੇ, ਇੱਕ ਜੂਨ ਤਾਂ ਪੂਰੀ ਕਰਨੀ ਹੈ।
ਤੇ ਸਾਡੇ ਨਾਲ ਉਹ ਬੱਚੀਆਂ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਬੇਟਾ, ਅਹ ਕੀ ਨਾਮ ਹੈ ਤੁਹਾਡਾ?
ਰਿੰਕੂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ ਟੂ ਕੰਪਲੀਟ ਹੋ ਗਈ ਹੈ।
ਹੁਣ ਪ- ਅੱਗੇ ਪੜ੍ਹ ਰਹੇ ਹੋ ਜਾਂ ਨਹੀਂ?
ਨਹੀਂ।
ਅੱਗੇ ਕਾਹਤੋਂ ਨਹੀਂ ਪੜ੍ਹ ਰਹੇ?
ਘਰ ਦੀ ਮਜਬੂਰੀ ਕਾਰਨ,
ਹੂੰ।
ਪੈਸਿਆਂ ਦੀ ਤੰਗੀ ਹੋਣ ਕਰਕੇ ਅੱਗੇ ਐਡਮਿਸ਼ਨ ਹੀ ਨਹੀਂ ਹੋਈ।
ਹੂੰ। ਪੜ੍ਹਨਾ ਚਾਹੁੰਦੇ ਹੋ?
ਹਾਂਜੀ।
ਘਰ ਦੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ? ਜਿਵੇਂ ਪਾਪਾ ਤੁਹਾਡੇ ਵੀ ਬਿਮਾਰ ਰਹਿੰਦੇ ਆ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਕਦੀ ਵਿਆਜ 'ਤੇ ਕਿਸੇ ਤੋਂ ਫੜ ਲਈਦੇ ਨੇ, ਕਦੀ ਕਿਸੇ ਰਿਸ਼ਤੇਦਾਰ ਤੋਂ ਲੈ ਲਈਦੇ ਨੇ। ਇਵੇਂ ਹੀ ਕਰਦਾ, ਕਦੀ ਕੋਈ ਦਿਹਾੜੀ ਧੱਪਾ ਕਹਿ ਦਿੰਦਾ ਤੇ ਐਵੇਂ ਦਿਹਾੜੀ ਦਿਹੂੜੀ ਕਰਕੇ ਹੀ ਅਸੀਂ ਗੁਜ਼ਾਰਾ ਘਰ ਦਾ ਜਿਹੜਾ ਚਲਾ ਰਹੇ ਹਾਂ ਬਸ।
ਮੱਝ ਨੂੰ ਕੀ ਹੋਇਆ ਸੀ?
ਸੱਪ ਲੜ ਗਿਆ ਸੀ।
ਅੱਛਾ।
ਬਸ ਸੱਪ ਲੜ ਗਿਆ, ਉਸ ਤੋਂ ਬਾਅਦ ਆ ਡੈਡੀ ਨੇ ਡਾਕਟਰ ਵੀ ਸੱਦਿਆ ਹੈ, ਪਰ ਟੀਕੇ ਵੀ ਲਾਏ, ਪਰ ਬੱਚੇ ਉਹ ਬਚ ਨਹੀਂ ਸਕੀ।
ਹੂੰ।
ਜਿਹੜੀ ਅਗਲੇ ਮਹੀਨੇ ਸੂ ਪੈਣੀ ਸੀ ਸਾਡੀ ਝੋਟੀ, ਅਸੀਂ ਚਾਰ ਪੰਜ ਸਾਲਾਂ ਤੋਂ ਪਾਲ ਰਹੇ ਹਾਂ।
ਹੂੰ।
ਚਾਰ ਪੰਜ ਸਾਲਾਂ ਤੋਂ ਪਾਲੀ ਸੀ। ਪਹਿਲਾਂ ਵਿੱਚੋਂ ਜੇ ਲੱਤ ਟੁੱਟ ਗਈ ਸੀ ਉਹਦੀ, ਅਸੀਂ ਉਦੋਂ ਵੀ ਬੜੀ ਮੁਸ਼ਕਿਲ ਨਾਲ ਬਚਾਈ ਸੀ। ਤੇ ਹੁਣ ਜਦੋਂ ਸੂਣ ਦਾ ਟਾਈਮ ਆਇਆ, ਸਾਨੂੰ ਦੁੱਧ ਪੀਣ ਦਾ ਟਾਈਮ ਆਇਆ, ਸਾਡੇ ਤੋਂ ਰੱਬ ਨੇ ਉਹ ਵੀ ਖੋਹ ਲਈ।
ਬੇਟਾ, ਤੁਹਾਡਾ ਕੀ ਨਾਮ ਹੈ?
ਮਨਦੀਪ ਕੌਰ।
ਮਨਦੀਪ ਕੌਰ। ਮਨਦੀਪ, ਅਹ ਪਾਪਾ ਦੱਸਦੇ ਕਿ ਜਿੱਦੇ ਮੱਝ ਮਰੀ ਮਨਦੀਪ ਬਹੁਤ ਰੋਈ, ਕਿੰਨਾ ਕੁ ਪਿਆਰ ਸੀਗਾ ਮੱਝ ਨਾਲ?
ਪਿਆਰ ਤਾਂ ਬਹੁਤ ਸੀ ਸਾਡਾ, ਛੋਟੀ ਜਿਹੀ ਨੂੰ ਪਾਲਿਆ ਸੀ ਤੇ ਹੁਣ ਜਦੋਂ ਵੱਡੀ ਹੋ ਕੇ ਸੂਣ ਵਾਲੀ ਹੋਈ ਸੀ,
ਹੂੰ।
ਪਰ ਉਹ ਮਰ ਗਈ। ਅਸੀਂ ਸੋਚਿਆ ਸੀ ਕਿ ਜੋ ਵੀ ਉਹ ਦੇਵੇਗੀ, ਉਹਨਾਂ ਦੇ ਚਾਵਾਂ ਨਾਲ ਸੋਚਿਆ ਸੀ ਨਾਂ ਰੱਖਾਂਗੇ।
ਹੂੰ।
ਇੱਕ ਮਹੀਨਾ ਸੂਣ ਚ ਰਹਿ ਗਿਆ ਸੀ ਤੇ ਪਰ ਉਹ ਪਹਿਲਾਂ ਹੀ ਸਾਨੂੰ ਛੱਡ ਗਈ।
ਹੂੰ। ਹੂੰ। ਯਾਦ ਆਉਂਦੀ ਆ?
ਹਾਂਜੀ, ਬਹੁਤ ਯਾਦ ਆਉਂਦੀ ਉਹਦੀ।
ਹੂੰ।
ਕਈ ਵਾਰੀ ਤਾਂ ਉਹਦੇ ਕਰਕੇ ਰੋ ਵੀ ਲਈਦਾ।
ਹੂੰ। ਮੰਗ ਕੀ ਕਰਦੇ ਹੋ?
ਸਾਨੂੰ ਬਸ ਸਾਡੀ ਬੂਟਾ ਦੇ ਦਿਓ।
ਹੂੰ। ਅੱਛਾ, ਬੂਟਾ ਨਾਮ ਨਾਮ ਸੀਗਾ ਉਹਦਾ?
ਹਾਂਜੀ।
ਹੂੰ। ਬੂਟਾ ਚਾਹੀਦੀ ਆ ਹੈ?
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦਾ ਜਿਹੜਾ ਰੋ ਰੋ ਬੁਰਾ ਹਾਲ ਆ। ਕਹਿੰਦੇ ਕਿ ਸਾਨੂੰ ਬੂਟਾ ਜਿਹੜੀ ਆ ਉਹ ਵਾਪਸ ਚਾਹੀਦੀ ਆ, ਜਿਹੜੀ ਮੱਝ ਮਰੀ ਆ ਇਹਨਾਂ ਦੀ। ਬੱਚਿਆਂ ਨੇ ਪਿਆਰ ਨਾਲ ਨਾਮ ਜਿਹੜਾ ਉਸਦਾ ਬੂਟਾ ਰੱਖਿਆ ਹੋਇਆ ਸੀਗਾ, ਜਿਸ ਨੂੰ ਸੱਪ ਲੜ ਗਿਆ ਤੇ ਉਹ ਮਰ ਗਈ। ਤੇ ਹੁਣ ਅਹ, ਪਰਿਵਾਰ ਦਾ ਜਿਹੜਾ ਉਹ ਦੁੱਖ ਦੇਖਿਆ ਨਹੀਂ ਜਾ ਰਿਹਾ। ਬੱਚੀਆਂ ਜਿਹੜੀਆਂ ਉਹ ਭਾਵੁਕ ਹੋ ਗਈਆਂ, ਅੱਖਾਂ ਵਿੱਚ ਹੰਝੂ ਜਿਹੜੇ ਆ ਉਹ ਆਏ ਹੋਏ ਆ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਤੁਸੀਂ ਜ਼ਰੂਰ ਦਿਖਾ ਦਿਓ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚਿਆਂ ਦਾ ਰੋ ਰੋ ਜਿਹੜਾ ਉਹ ਬੁਰਾ ਹਾਲ ਆ। ਪੁੱਤ, ਤੁਹਾਡਾ ਕੀ ਨਾਮ ਆ?
ਨਵਦੀਪ ਕੌਰ।
ਅਹ ਕਿਹੜੀ ਕਲਾਸ ਚ ਪੜ੍ਹਦੇ ਹੋ?
ਸੱਤਵੀਂ।
ਸੱਤਵੀਂ ਚ। ਮੱਝ ਨਾਲ ਕਿੰਨਾ ਕੁ ਪਿਆਰ ਸੀਗਾ?
ਪਿਆਰ ਤੋਂ ਵਾਧੂ ਸੀ।
ਹੂੰ। ਮੱਝ ਚਾਹੀਦੀ ਆ ਹੁਣ?
ਹਾਂਜੀ।
ਹੂੰ। ਅਹ ਭੈਣ ਜੀ, ਤੁਹਾਡਾ ਕੀ ਨਾਮ ਆ?
ਰਾਜਵਿੰਦਰ ਕੌਰ।
ਅਹ ਭੈਣ ਜੀ, ਘਰ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਜਿਹੜੇ ਆ ਉਹ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਕਾਫੀ ਨਾਜ਼ੁਕ ਆ। ਕਿਸੇ ਟਾਈਮ ਜਿਹੜਾ ਉਹ ਇਹਨਾਂ ਬੱਚੀਆਂ ਨੂੰ ਭੁੱਖਾ ਵੀ ਜਿਹੜਾ ਉਹ ਸੌਣਾ ਪੈਂਦਾ।
ਹਾਂਜੀ।
ਤੇ ਇੱਕ ਔਰਤ ਨੇ ਹੀ ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾਉਣਾ ਹੁੰਦਾ, ਘਰ ਜਿਹੜਾ ਚਲਾਉਣਾ ਹੁੰਦਾ, ਤਾਂ ਕਾਫੀ ਪਰੇਸ਼ਾਨੀਆਂ ਵੀ ਫਿਰ ਆਉਂਦੀਆਂ ਹੋਣਗੀਆਂ।
ਪਰੇਸ਼ਾਨੀ ਤਾਂ ਇਸ ਤਰ੍ਹਾਂ ਨਾਲ ਬਹੁਤ ਆਈ ਐਤਕੀ ਸਾਨੂੰ ਵੀ ਦੋ ਸਾਲ ਹੋ ਗਏ ਆ, ਕਦੇ ਅਸੀਂ ਲੂਣ ਮਿਰਚ ਘੋਲ ਕੇ ਵੀ ਪਾਣੀ 'ਚ ਰੋਟੀ ਖਾ ਲਈਦੀ ਆ।
ਕਦੀ ਭੁੱਖੇ ਵੀ ਸੌਂ ਜਾਈਦਾ, ਆਖੀਦਾ ਚੱਲ ਸਵੇਰੇ ਕਰ ਲਾਂਗੇ। ਜੇ ਕੋਈ ਦਿਹਾੜੀ ਕਹਿ ਦਿੰਦਾ, ਦਿਹਾੜੀ ਢਾਈ ਸੌ ਰੁਪਈਆ ਦਿੰਦੇ ਸੀਗੇ। ਅਸੀਂ ਉਹ ਅੱਧੀ ਦਿਹਾੜੀ ਕਰਕੇ ਮਾਵਾਂ ਧੀਆਂ ਤੇ ਆਣ ਕੇ ਆਪਦਾ ਗੁਜ਼ਾਰਾ ਕਰਦੀਆਂ ਰਹੀਆਂ, ਕੁਛ ਦਵਾਈ ਲਿਆਉਂਦਾ ਰਿਹਾ। ਇਸ ਤਰ੍ਹਾਂ ਸਾਡੇ ਹਾਲਾਤ ਤੇ ਕਈ ਵਾਰ ਚੱਪਲਾਂ ਤੋਂ ਵੀ ਨੰਗੇ ਰਹਿ ਜਾਈਦਾ ਸੀ।
ਬੱਚੀਆਂ ਅੱਗੇ ਪੜ੍ਹਨਾ ਚਾਹੁੰਦੀਆਂ?
ਹਾਂਜੀ, ਬੱਚੀਆਂ ਪੜ੍ਹਨੀਆਂ ਚਾਹੁੰਦੀਆਂ ਸੀ ਪਰ ਪੈਸਿਆਂ ਦੁੱਖੋਂ ਰਹਿ ਗਈਆਂ। ਸਰਕਾਰੀ ਬੱਸ ਨਹੀਂ ਸੀ ਰੁਕਦੀ ਗੀ, ਮੇਰੀਆਂ ਬੱਚੀਆਂ ਦੀ ਪੜ੍ਹਾਈ ਟੁੱਟ ਗਈ ਅੱਧ ਚੋਂ ਤੇ ਸਰਕਾਰੀ ਸਕੂਲ ਵਾਲਿਆਂ ਨੇ ਨਾਂ ਕੱਟਤਾ। ਕਹਿੰਦੇ ਤਾਂ ਤੁਸੀਂ ਟਾਈਮ ਸਿਰ ਪਹੁੰਚੀਆਂ ਨਹੀਂ ਗੀਆਂ। ਦਸ ਦਿਨ ਬੱਚੀਆਂ ਗਈਆਂ ਨੇ ਤੇ ਨਾਂ ਕੱਟਤਾ ਕਿਰਾਏ ਦੁੱਖੋਂ। ਇਹਨੂੰ ਪੀਲੀਆ ਹੋ ਗਿਆ ਸੀ, ਜਿਹਨੇ ਮਿਹਨਤ ਮਜ਼ਦੂਰੀ ਕਰਨੀ, ਬੱਚੇ ਪੜ੍ਹਾਉਣੇ ਸੀ, ਉਹਨੂੰ ਤਾਂ ਪੀਲੀਆ ਹੋ ਗਿਆ ਸੀਗਾ। ਫਿਰ ਉਹ ਰਿਹਾ ਛੇ ਸੱਤ ਮਹੀਨੇ ਮੰਜੇ ਤੇ, ਤੇ ਹੁਣ ਉੱਠਿਆ ਵਾ। ਤੇ ਹੁਣ ਵੀ ਡਾਕਟਰ ਨੇ ਆਖਿਆ ਵੀ ਜੇ ਤੂੰ ਕੰਮ ਕਰੇਂਗਾ ਗਰਮੀ 'ਚ ਤੇ ਤੇਰਾ ਲੀਵਰ ਗਲ ਜਾਣਾ, ਤਾਂ ਕਾਰਨ ਹੁਣ ਕੰਮ ਤੇ ਨਹੀਂ ਜਾਂਦਾ। ਹਾਂਜੀ।
ਮੰਗ ਕੀ ਕਰਦੇ ਹੋ? ਕਿਉਂਕਿ ਬਹੁਤ ਸਾਰੇ ਅ, ਸਮਾਜ ਸੇਵੀ ਵੀਰ ਹੈਗੇ, ਐਨ ਆਰ ਆਈ ਵੀਰ ਹੈਗੇ ਜਿਹੜੇ ਅ, ਤੁਹਾਡੇ ਵਰਗੇ ਗਰੀਬ ਪਰਿਵਾਰਾਂ ਦੀ ਜਿਹੜੀ ਬਾਂਹ ਉਹ ਫੜਦੇ ਆ, ਤਾਂ ਮੰਗ ਕੀ ਕਰਦੇ ਹੋ?
ਮੰਗ ਇਹੋ ਕਰੀਦੀ ਵੀ ਚੱਲ ਬੱਚੀ ਨੂੰ ਕੋਈ ਪੜ੍ਹਾ ਮਿਲ ਜੇ, ਕੋਈ ਸਰਕਾਰੀ ਨੌਕਰੀ, ਤੇ ਚੱਲ ਸਾਡਾ ਰੋਟੀ ਦਾ ਰੁਜ਼ਗਾਰ ਸੌਖਾ ਤੁਰ ਪਏ, ਤੇ ਚਾਹੇ ਸਾਨੂੰ ਕੋਈ ਮੱਝ ਨੂੰ ਕੋਈ ਸਹੂਲਤ ਦੇ ਦੇਣ ਤੇ ਚੱਲ ਅਸੀਂ ਕੋਈ ਮੱਝ ਪਾ ਲਈਏ, ਚਾਹੇ ਕੋਈ ਨਿੱਕੀ ਮੋਟੀ ਮੈਂ ਝੋਟੀ ਲੈ ਕੇ ਪਾਲ ਲਾਂ।
ਤਾਂ ਬਿਲਕੁਲ ਇਹ ਸੀ ਉਹ ਅ, ਗਰੀਬ ਗੁਰਸਿੱਖ ਪਰਿਵਾਰ ਜਿਨ- ਜਿਨ੍ਹਾਂ ਦੇ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਏ ਆ। ਤਾਂ ਘਰ ਦੇ ਹਾਲਾਤ ਜਿਹੜੇ ਉਹ ਕਾਫੀ ਨਾਜ਼ੁਕ ਆ। ਘਰ ਵਿੱਚ ਕਿਸੇ ਟਾਈਮ ਰੋਟੀ ਜਿਹੜੀ ਆ ਉਹ ਪੱਕਦੀ ਆ, ਕਿਸੇ ਟਾਈਮ ਜਿਹੜੀ ਨਹੀਂ ਪੱਕਦੀ। ਬੱਚੀਆਂ ਨਾਲ ਗੱਲਬਾਤ ਕੀਤੀ ਤਾਂ ਬੱਚੀਆਂ ਨੇ ਦੱਸਿਆ ਕਿ ਕਿਸੇ ਟਾਈਮ ਸਾਨੂੰ ਭੁੱਖੇ ਵੀ ਜਿਹੜਾ ਉਹ ਸੌਣਾ ਪੈਂਦਾ। ਘਰ ਦਾ ਮੁਖੀ ਜਿਹੜਾ ਉਹ ਵੀ ਬਿਮਾਰ ਚੱਲ ਰਿਹਾ, ਉਸ ਨੂੰ ਪੀਲੀਆ ਜਿਹੜਾ ਉਹ ਹੋਇਆ ਆ। ਇੱਕ ਛੋਟੀ ਜਿਹੀ ਕੱਟੀ ਪਾਲੀ ਸੀਗੀ, ਵੱਡੀ ਹੋਈ ਮੱਝ ਬਣੀ ਤਾਂ ਹੁਣ ਸੂਣ ਵਾਲੀ ਸੀ। ਉਮੀਦਾਂ ਸੀਗੀਆਂ ਕਿ ਘਰੇ ਦੁੱਧ ਹੋਵੇਗਾ ਤਾਂ ਦੁੱਧ ਬਾਹਰ ਪਾ ਕੇ ਘਰ ਦਾ ਥੋੜਾ ਬਹੁਤਾ ਜਿਹੜਾ ਗੁਜ਼ਾਰਾ ਉਹ ਚੱਲ ਪਵੇਗਾ, ਪਰ ਉਸ ਨੂੰ ਵੀ ਸੱਪ ਜਿਹੜਾ ਉਹ ਲੜ ਗਿਆ ਤਾਂ ਮੱਝ ਮਰ ਗਈ। ਤਾਂ ਹੁਣ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ। ਬੱਚੀਆਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਜਿਹੜੀ ਮੱਝ ਆ ਉਹ ਚਾਹੀਦੀ, ਚਾਹੇ ਕੋਈ ਵੀਰ ਛੋਟੀ ਜਿਹੀ ਕੱਟੀ ਹੀ ਲੈ ਕੇ ਦੇ ਦੇਵੇ। ਅਗਰ ਮੱਝ ਨਹੀਂ ਕੋਈ ਲੈ ਕੇ ਦੇ ਸਕਦਾ ਤਾਂ ਕੱਟੀ ਲੈ ਕੇ ਦੇ ਦੇਵੇ, ਤਾਂ ਕਿ ਅਸੀਂ ਉਸ ਨੂੰ ਮੁੜ ਪਾਲ ਸਕੀਏ, ਉਸ ਨੂੰ ਵੱਡਾ ਕਰ ਸਕੀਏ, ਤਾਂ ਘਰੇ ਦੁੱਧ ਜਿਹੜਾ ਉਹ ਆ ਸਕੇ। ਅਗਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਅ, ਘਰ ਦੇ ਮੁਖੀ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਜ਼ਰੂਰ ਕੀਤੀ ਜਾਵੇ। ਕੋਈ ਨਾ ਕੋਈ ਦਾਨੀ ਸੱਜਣ ਉਹਨਾਂ ਦੀ ਬਾਂਹ ਜਿਹੜੀ ਆ ਉਹ ਜ਼ਰੂਰ ਫੜੇ। ਅਸੀਂ ਵੀ ਅਪੀਲ ਕਰਦੇ ਹਾਂ ਸਮਾਜ ਸੇਵੀ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਕਿ ਇਸ ਪਰਿਵਾਰ ਦੇ ਹਾਲਾਤ ਤੁਹਾਨੂੰ ਸਾਰੇ ਦਿਖਾ ਦਿੱਤੇ ਆ। ਛੋਟੀਆਂ ਛੋਟੀਆਂ ਬੱਚੀਆਂ ਦਾ ਜਿਹੜਾ ਰੋ ਰੋ ਬੁਰਾ ਹਾਲ ਆ, ਹੰਝੂ ਜਿਹੜੇ ਆ ਉਹ ਦੇਖੇ ਨਹੀਂ ਜਾ ਰਹੇ। ਇਸ ਲਈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਜਿੰਨੀ ਵੀ ਹੋ ਸਕੇ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਡਾਲਰਾਂ ਵਿੱਚ ਪੈਸੇ ਦਿਓ ਜਾਂ ਗੁੱਟੀਆਂ ਪ- ਗੁੱਟੀਆਂ ਦੇ ਭਰ ਭਰ ਪੈਸੇ ਦਿਓ। ਜਿੰਨੀ ਹੋ ਸਕਦੀ ਆ ਤੁਹਾਡੇ ਕੋਲੋਂ ਮਦਦ ਜਿਹੜੀ ਆ ਉਹ ਇਸ ਪਰਿਵਾਰ ਦੀ ਜ਼ਰੂਰ ਕਰੋ। ਅਸੀਂ ਇਸ ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਉਹ ਵੀ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਪਰਿਵਾਰ ਨਾਲ ਸਿੱਧਾ ਜਿਹੜਾ ਸੰਪਰਕ ਆ ਉਹ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ ਦਾ ਸਮਰ ਨਿਊਜ਼।